ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਸੁਣਾਓ, ਠੀਕ ਠਾਕ? ਅੱਜ ਬਾਬਿਓ ਆਪਣਾ 150 ਵਾਲਾ ਟੀਕਾ, ਨਾਰਮਲ ਸੀਮਨ ਦਾ ਬੱਚਾ ਵੇਖੋ ਭੈਣ ਚੋ ਕਿੱਡੀ ਕੁਆਲਿਟੀ ਹੈ। ਨਾਰਮਲ ਵੀ ਕਿਹੜੇ ਮਾੜੇ ਹੁੰਦੇ ਨੇ। ਮੈਂ ਤਾਂ ਹੈਰਾਨ ਹੋ ਜਾਂਦਾ ਜਦੋਂ ਬੱਚੇ ਏਡੇ ਸੋਹਣੇ ਆਉਂਦੇ ਨੇ ਨਾਰਮਲ ਸੀਮਨ ਦਾ ਆਪਣੇ ਦਾ। ਪਤਾ ਨਹੀਂ ਹੁਣ ਸੈਕ ਦਾ ਕਿ ਹਿਸਾਰ ਦਾ ਸੀਮਨ ਸੀ ਨਾਰਮਲ, ਤੇ ਨਾਰਮਲ ਟੀਕੇ ਦਾ। ਆਹ ਝੋਟੀ ਫਸਟ ਟਾਈਮਰ ਜਿਹਨੂੰ ਮੈਂ ਟੀਕਾ ਭਰਿਆ ਸੀ ਤੇ ਇਹਦਾ ਬਾਬਿਓ ਰਾਤੀ ਬੜਾ ਕੰਮ ਖਰਾਬ ਹੋਇਆ ਜੇ। ਆਹ ਮੈਂ ਹੁਣ ਟਾਂਕੇ ਲਾਏ ਆ, ਇੱਕ ਇੱਥੇ ਤੇ ਇੱਕ ਇੱਥੇ। ਇਹਦਾ ਸਾਰਾ ਹੀ ਮਤਲਬ ਸਿਸਟਮ ਜੋ ਵੀ ਅੱਗਾ ਪਿੱਛਾ ਬਾਹਰ ਆ ਗਿਆ ਏ, ਮਤਲਬ ਪੁੱਠੀ ਹੋ ਕੇ ਬੱਚੇਦਾਨੀ ਸਾਰੀ ਬਾਹਰ ਆ ਗਈ ਸੀ। ਤੇ ਰਾਤ 2:30-3 ਵਜੇ ਦਾ ਟਾਈਮ ਸੀ ਜਦੋਂ ਮੈਂ ਮਤਲਬ ਇੱਥੇ ਪਹੁੰਚਿਆ ਸੀ। ਤਾਂ ਆਹ ਟਰੀਟਮੈਂਟ ਆਪਾਂ ਦੇ ਦਿੱਤਾ ਵਾ ਇਹਨੂੰ, ਮਤਲਬ ਆਹ ਇੰਜੈਕਸ਼ਨ ਲਾ ਦਿੱਤਾ ਵਾ, ਹੈ ਨਾ, ਕਿਉਂਕਿ ਮੇਰੇ ਤੋਂ ਪਹਿਲਾਂ ਬੜੀ ਖਿੱਚੋ ਧੂਹੀ ਹੋਈ ਹੈ, ਜ਼ਖਮ ਜ਼ੁਖਮ ਹੋ ਗਏ ਸੀ। ਤੇ ਇਸ ਕਰਕੇ ਮੈਂ ਹੁਣ 2 ਦਿਨ ਲਾਊਂਗਾ X4 1 gram ਤੇ ਮੈਲੋਨੈਕਸ ਦਿੱਤਾ ਵਾ, ਕੈਲਵਿਟ ਲਾਇਆ ਇਹਨੂੰ, ਇਹ ਵੀ ਆਪਣਾ ਏਵਲ ਦਾ ਲਾਇਆ, ਠੀਕ ਹੈ ਜੀ। ਤੇ ਇੱਕ ਟੋਨੋ ਫਾਸਫੋਰਸ ਦਾ ਇੰਜੈਕਸ਼ਨ ਦਿੱਤਾ ਜੀ ਇਹਨੂੰ। ਇਹ ਟਰੀਟਮੈਂਟ ਦੇ ਦਿੱਤਾ ਇਹਨੂੰ ਮੈਂ। ਤੇ ਆਹ ਚੱਕਰ ਆ, ਸਿਸਟਮ ਆ ਝੋਟੀ ਦਾ ਵੇਖੋ। ਫਿਰ ਇਹ ਆ ਕਿ ਸਾਰੀ ਪੁੱਠੀ, 2:30-3 ਵਜੇ ਦਾ ਟਾਈਮ ਸੀ ਜਦੋਂ ਮੈਂ ਇੱਥੇ ਪਹੁੰਚਿਆ ਰਾਤ। ਤੇ ਇੰਨੀ ਮਿਹਨਤ ਹੁੰਦੀ ਆ, ਦਿਨੇ ਵੀ ਕਰਦੇ ਰਹੀਦਾ ਤੇ ਰਾਤ ਵੀ ਮਤਲਬ ਇਹ ਚੱਕਰ ਕਰਨਾ ਪੈਂਦਾ। ਆਹ ਟਾਂਕੇ ਲਾ ਦਿੱਤੇ ਨੇ ਮੈਂ, ਠੀਕ ਹੈ ਜੀ। ਤੇ ਬਾਕੀ ਹਾਂ, ਮਤਲਬ ਕਿੱਦਾਂ ਸੀ ਰਾਤੀ, ਮਤਲਬ ਕੀ ਹਾਲ ਸੀ ਝੋਟੀ ਦਾ, ਦੱਸੀਂ ਮਾੜਾ ਜਿਹਾ।
ਝੋਟੀ ਦਾ ਜੀ ਪਿੱਛਾ ਸੂ ਪਈ ਆ ਬਿਲਕੁਲ 10 ਵਜੇ।
ਵਧੀਆ ਸੂ ਪਈ ਆ?
ਵਧੀਆ ਸੂ ਪਈ ਆ, ਕੋਈ ਗੱਲ ਨਹੀਂ, ਬਾਤ ਨਹੀਂ, ਬਾਹਰ ਆ ਗਈ ਆ, ਕੱਟੀ ਬਾਹਰ ਫਿਰਨ ਡਈ ਆ, ਅਸੀਂ ਰੱਸਾ ਪਾਇਆ ਵਾ।
ਹਾਂ, ਪਿੱਛਾ ਕਿੰਨੇ ਵਜੇ ਆਇਆ ਬਾਹਰ?
ਪਿੱਛਾ ਮੇਰੇ 2-2:30 ਵਜੇ ਜਦੋਂ ਤੈਨੂੰ ਮੈਂ ਸੱਦਣ ਗਿਆ, ਪਿੱਛਾ ਚੜ੍ਹਿਆ ਨਹੀਂ ਮੇਰੇ ਕੋਲ, ਜ਼ੋਰ ਮੈਂ ਲਾਇਆ ਵਾ।
ਹਾਂ ਹਾਂ।
ਤੇ ਖਿੱਚੀਆਂ ਨੇ ਮਾਰ ਕੇ ਬਾਹਰ ਕੱਢ ਦਿੱਤਾ ਵਾ।
ਹਾਂ।
ਤੇ ਮੇਰੀ ਥੋੜ੍ਹੀ ਜਿਹੀ ਅੱਖ ਵੀ ਲੱਗ ਗਈ ਆ।
ਹਾਂਜੀ।
ਹਾਂ, ਤੇ ਮੁੜ ਕੇ ਫਿਰ ਮੈਂ ਤੈਨੂੰ ਛੱਡਣ ਗਿਆ ਭੱਜੋ ਢਾਈ ਚ। ਹਾਂ, ਹਾਂ। ਲਹੂ ਲੁਹਾਨ ਜ਼ੋਰ ਆਪਣਾ ਲਾ ਲਿਆ, ਪਰ ਮੇਰੇ ਕੋਲ ਗੱਲ ਨਹੀਂ ਬਣੀ।
ਹਾਂ ਹਾਂ, ਦੱਸੋ, ਦੱਸੋ ਮਾੜਾ ਜਿਹਾ।
ਤੇ ਫਿਰ ਮੈਂ ਫੋਨ ਕੀਤਾ ਤੁਹਾਨੂੰ।
ਹਾਂ ਹਾਂ।
ਤੇ ਫੋਨ ਤੁਸੀਂ ਮਤਲਬ ਸੁੱਤੇ ਹੋ।
ਹਾਂ ਹਾਂ।
ਤੇ ਫਿਰ ਮੈਂ ਗੇਟ ਖੜਕਾਇਆ, ਤੁਹਾਡੇ ਡੈਡੀ ਨੇ ਫਿਰ ਬੂਹਾ ਖੋਲ੍ਹਿਆ। ਤੇ ਤੁਸੀਂ ਆਪਣੀ ਹਿੰਮਤ ਜ਼ੋਰ ਲਾਇਆ, ਫੌਰਨ ਪਹੁੰਚੇ ਉੱਥੇ।
ਪਿੱਛਾ ਪੁੱਠਾ ਹੋ ਕੇ ਆ ਗਿਆ ਸੀ ਸਾਰਾ ਬਾਹਰ।
ਫੌਰਨ, ਫੌਰਨ ਪਹੁੰਚੇ ਤੁਸੀਂ ਇੱਥੇ ਆ।
ਤੇ ਕਿੱਦਾਂ ਲੱਖ ਰੁਪਈਏ ਦੀ ਝੋਟੀ, ਰਾਤੀ ਬੜਾ ਬੁਰਾ ਹਾਲ ਸੀ ਇਹਦਾ, ਹੈ ਨਾ?
ਦੀ ਝੋਟੀ, ਅਸੀਂ ਚਾਹੁੰਦੇ ਹਾਂ ਵੀ ਬਈ ਸਾਨੂੰ ਇਹ ਡਾਕਟਰ ਸਾਹਿਬ ਦੀ ਪਿੰਡ ਦੇ ਵਿੱਚ ਬਹੁਤ ਸਹੂਲਤ ਆ। ਹਾਂ। ਲਾਂਭੋ ਲਿਆਉਣਾ ਔਖਾ ਹੁੰਦਾ, ਲਾਂਭੋ ਆਉਂਦਾ ਹੀ ਕੋਈ ਨਹੀਂ ਗਾ ਕੋਲ।
ਤੇ ਕਿੱਦਾਂ ਕੰਮ ਕਾਰ ਲੱਗਾ ਮੁੰਡੇ ਦਾ, ਠੀਕ ਸੀ?
ਹਾਂ, ਠੀਕ ਆ।
ਤੇ ਵਧੀਆ ਬਚ ਗਈ ਲੱਖ ਰੁਪਈਏ ਦੀ ਝੋਟੀ ਆ।
ਲੱਖ ਦੀ ਝੋਟੀ ਆ, ਬੜਾ ਹਿੰਮਤ ਮਾਰੀ ਆ ਮੁੰਡੇ ਨੇ, ਡਾਕਟਰ ਸਾਹਿਬ ਨੇ।
ਹਾਂ, ਚਲੋ ਵਧੀਆ, ਵਧੀਆ।
ਹਾਂ, ਆਹ ਝੋਟੀ ਅਸੀਂ ਇਹਦਾ ਦੇਣ ਨਹੀਂ ਦੇ ਸਕਦੇ, ਉਹ ਲਫ਼ਜ਼ ਹੀ ਨਹੀਂ ਜਿਨ੍ਹਾਂ ਦਾ ਮੈਂ ਧੰਨਵਾਦ ਕਰਾਂ।
ਹਾਂ, ਹਾਂ।
ਮੈਂ ਤਾਂ ਨਾ ਵੀ ਮਹਾਰਾਜ ਕਿਰਪਾ ਕਰੇ ਤੇ ਵੱਧ ਤੋਂ ਵੱਧ।
ਹਾਂ, ਹਾਂ, ਚਲੋ ਕਿਰਪਾ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਆਪਾਂ ਟਰੀਟਮੈਂਟ ਦੇ ਦਿੱਤਾ। ਤੇ ਸੁਣ ਲਈ ਆ ਗੱਲਬਾਤ ਤੁਸੀਂ ਕਿ ਰਾਤੀ ਬੜਾ ਬੁਰਾ ਹਾਲ ਸੀ ਇਹਦਾ, ਪਿੱਛਾ ਸਾਰਾ ਬਾਹਰ ਆ ਗਿਆ ਸੀ, ਪੁੱਠੀ ਹੋ ਕੇ ਬੱਚੇਦਾਨੀ। ਫਿਰ ਮੈਂ ਟਾਂਕੇ ਇੱਕ ਇੱਥੇ ਲਾਇਆ, ਇੱਕ ਇੱਥੇ ਲਾਇਆ। ਸਭ ਤੋਂ ਪਹਿਲਾਂ ਆਉਂਦਿਆਂ ਇਹਨੂੰ ਮੈਂ ਆਪਣਾ ਜੈਲਾਜਿਨ ਜਿਹੜਾ ਇੰਜੈਕਸ਼ਨ ਆ ਉਹ ਦਿੱਤਾ ml 1.5 ml। ਤਾਂ ਟਰੀਟਮੈਂਟ ਤੁਸੀਂ ਦੇਖ ਲਿਆ ਹੈ ਨਾ। ਓਕੇ, ਮਾੜੀ ਜਿਹੀ ਤੁਹਾਨੂੰ ਨਾਲੇ ਤਾਂ ਆਪਣਾ ਕੰਮ ਕਾਰ ਤੇ ਨਾਲੇ ਬੱਚਾ ਦਿਖਾਉਣਾ ਸੀ, ਤੇ ਮੈਂ ਕਿਹਾ ਦਿਖਾ ਦਈਏ ਕੀ ਆਪਣੇ ਨਾਲ ਘਟਨਾ ਵਾਪਰੀ ਰਾਤੀ। ਇੱਦਾਂ ਦੇ ਕੇਸ ਰਾਤ ਬਾਬੇ ਸਾਰਾ ਦਿਨ ਦਿਨੇ ਮਿਹਨਤ ਕਰਦੇ ਰਹੀਦਾ, ਤੇ ਰਾਤ ਵੀ ਫਿਰ ਤੁਹਾਨੂੰ ਪਤਾ ਇੱਦਾਂ ਕਿੱਥੋਂ ਚੈਨ ਆਊਗਾ ਢਿੱਲੋਂ ਸਾਹਿਬ ਨੂੰ, ਤੁਸੀਂ ਦੱਸ ਦਿਓ ਮੈਨੂੰ। ਤੇ ਬੜੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ। ਤੇ ਆਹ ਨੋਰਮਲ ਟੀਕੇ ਤੇ ਬੱਚੇ ਆਉਂਦੇ ਜੇ ਇੱਦਾਂ ਦੇ, ਵੇਖ ਲਓ, ਘੈਂਟ ਹੈ ਨਾ ਕੰਮ। ਚਲੋ, ਆਹ ਝੋਟੀ ਪਹਿਲਾਂ ਜਿਹਦਾ ਸਾਰਾ ਪਿੱਛਾ ਬਾਹਰ ਆ ਗਿਆ, ਹੁਣ ਠੀਕ ਠਾਕ ਹੈ, ਵਧੀਆ ਕਾਇਮ ਹੈ। ਰਾਤੀ ਲੇਟ ਗਈ, ਬਹੁਤ ਬੁਰਾ ਹਾਲ ਸੀ ਇਹਦਾ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਚੰਗਾ ਜੀ।